ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਇੱਕ ਮਿੰਟ ਬੱਚੇ। ਅੱਜ ਦਾ ਬਲੌਗ ਤੇ ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 8:15 ਤੇ ਅਸੀਂ ਨਹਾ ਧੋ ਕੇ ਸਾਰੇ ਜਾਣੇ ਰੈਡੀ ਹਾਂ, ਕਿਉਂਕਿ ਅੱਜ ਤੁਹਾਨੂੰ ਦੱਸਿਆ ਹੀ ਸੀ, ਮੰਮੀ ਇਹਦੀ ਮੋਜੀ ਸਾਫ਼ ਕਰਿਓ, ਤੇ ਤੁਹਾਨੂੰ ਦੱਸਿਆ ਹੀ ਸੀਗਾ ਵੀ ਦੀਦੀ ਕੋਲੇ ਜਾਣਾ ਸੰਧਾਰਾ ਦੇਣ, ਤਾਂ ਕਰਕੇ ਆਪਾਂ ਚੱਲੇ ਹਾਂ ਅੱਜ। ਮੈਂ ਚੱਲੀ ਆ, ਮੰਮੀ ਚੱਲੀ ਆ, ਜੋਵੀ ਤੇ ਸੋਹਮ। ਤੇ ਕਿਉਂਕਿ ਟਾਈਮ ਨਾਲ ਤਾਂ ਚੱਲੇ ਆ, ਬੱਚਿਆਂ ਦੇ ਕੱਲ ਤੋਂ ਹੈਗੇ ਨੇ ਪੇਪਰ ਸ਼ੁਰੂ, ਜੋਵੀ ਨੇ ਅੱਜ ਆ ਕੇ ਟਿਊਸ਼ਨ ਵੀ ਲਗਾਉਣੀ ਆ, ਤਾਂ ਕਰਕੇ ਅਸੀਂ ਜਲਦੀ ਚੱਲੇ ਆ, ਨਹੀਂ ਤਾਂ ਅਸੀਂ ਆਰਾਮ ਨਾਲ ਜਾ ਕੇ, ਚਲੋ ਐਂ ਸੀਗਾ ਵੀ ਆਰਾਮ ਨਾਲ ਮੁੜ ਆਉਂਦੇ ਹਨਾ, ਤੇ ਉਹਦੇ ਕਰਕੇ ਜਲਦੀ ਜਾ ਰਹੇ ਆ ਜੋਵੀ ਕਰਕੇ। ਇਹਦਾ ਮੈਥ ਦਾ ਪੇਪਰ ਆ ਕੱਲ ਨੂੰ, ਇਹਦੀ ਟਿਊਸ਼ਨ ਬਹੁਤ ਜ਼ਿਆਦਾ ਜ਼ਰੂਰੀ ਆ। ਫਿਰ ਅਸੀਂ ਦੀਦੀ ਨੂੰ ਫੋਨ ਕਰਤਾ ਸੀ ਵੀ ਦੀਦੀ ਅਸੀਂ ਜਲਦੀ ਆਵਾਂਗੇ ਤੇ ਜਲਦੀ ਵਾਪਸ ਜਾਵਾਂਗੇ। ਹਾਂਜੀ, ਖੜ ਜਾ ਬੱਚੇ। ਤੇ ਅੱਜ ਮੈਂ ਨਵਾਂ ਸੂਟ ਪਾਇਆ ਤੇ ਇਹਦੇ ਵਿੱਚ ਪੀਲਾ ਪ੍ਰਿੰਟ ਹੈਗਾ ਸੀ, ਤਾਂ ਕਰਕੇ ਮੈਂ ਇਹਦੇ ਨਾਲ ਪੀਲੀ ਚੁੰਨੀ ਲੈ ਲਈ, ਕਿਉਂਕਿ ਚੁੰਨੀ ਲਿਆਉਣ ਦਾ ਵੀ ਟਾਈਮ ਨਹੀਂ ਮਿਲਿਆ ਤੇ ਟਾਈਮ ਨਹੀਂ ਮਿਲਿਆ ਚੁੰਨੀ ਲਿਆਉਣ ਦਾ ਵੀ, ਤਾਂ ਕਰਕੇ ਫਿਰ ਮੈਂ ਪੀਲੀ। ਤੇ ਬਾਕੀ ਕਰਦੇ ਆ ਜੀ ਅੱਜ ਦਾ ਬਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬਣੇ ਰਹੋ ਬਲੌਗ ਦੇ ਨਾਲ। ਤੇ ਸ਼ੋਮੀ ਵੀ ਤਿਆਰ ਆ। ਸ਼ੋਮੀ ਨੇ ਆ ਕਹਿਣਾ ਮੰਮਾ ਇਹ ਕੱਪੜੇ ਪਾ ਦਿਓ ਵੀ ਮੈਂ ਇਹਦੇ 'ਚ ਰਿਲੈਕਸ ਰਹੂੰਗਾ। ਤੇ ਮੰਮੀ ਨੇ ਵੀ ਸੂਟ ਪਾ ਲਿਆ ਜਿਹੜਾ ਨਵਾਂ ਸਿਲਾਈ ਕੀਤਾ ਸੀ। ਜੋਵੀ ਨੇ ਪਾਈ ਆ ਕਾਲੀ ਲੋਅਰ ਤੇ ਕਾਲੀ ਟੀ-ਸ਼ਰਟ। ਅਸੀਂ ਚਾਰੇ ਜਾਣੇ ਰੈਡੀ ਆ ਜਾਣ ਵਾਸਤੇ। ਬਸ ਮੈਂ ਨਾ ਚਾਹ ਪਈ ਸੀ ਥੋੜੀ ਜੀ, ਮੈਂ ਤੇ ਮੰਮੀ ਹੁਣ ਦੋਨੇ ਜਾਣੇ ਚਾਹ ਪੀਣ ਲੱਗੇ ਆ ਤੇ ਫਿਰ ਆਪਾਂ ਚੱਲਦੇ ਆ ਘਰੋਂ। ਤੇ ਤੁਸੀਂ ਬਣੇ ਰਹੋ ਬਲੌਗ ਦੇ ਨਾਲ। ਹੋਰ 9 ਤਾਂ ਵੱਜ ਹੀ ਜਾਣੇ ਨੇ। ਕਹਿੰਦੇ ਸੀ 8 ਵਜੇ ਨੂੰ ਨਿਕਲ ਜਾਂਗੇ, ਨਿਕਲੇ ਹੈ ਨਹੀਂ।
ਪੱਖਾ ਛੱਡ ਲੈਂਦੇ ਨੇ।
ਉੱਥੇ 7 ਵਜੇ ਆ ਗਏ। ਛੁੱਟੀ ਕਰਕੇ ਨਾ ਉਹ ਹੋ ਗਿਆ, ਕੀ ਕਹਿੰਦੇ ਹੁੰਦੇ ਨੇ ਉਹਨੂੰ, ਅੱਖ ਨਹੀਂ ਖੁੱਲੀ ਹੈਗੀ ਛੁੱਟੀ ਕਰਕੇ, ਤਾਂ ਕਰਕੇ ਲੇਟ ਹੋ ਗਏ। ਲਓ ਜੀ, ਆਪਣੇ ਕੱਪੜੇ ਪੂਰੇ ਰੈਡੀ ਨੇ। ਦੀਦੀ ਹੁਣਾਂ ਦੇ ਦੋ ਬੱਚੇ ਨੇ, ਨੂੰਹ ਤੇ ਮੁੰਡਾ, ਉਹਨਾਂ ਦੇ ਆਪਾਂ ਸ਼ਗਨ ਲਾਤਾ, ਨਾਲ ਦੀਦੀ ਤੇ ਭਾਜੀ ਦਾ ਸੂਟ ਲਾਤਾ। ਬੱਚੇ ਬਾਹਰ ਨੇ ਤੇ ਉਹ ਹੈਗੇ ਨੇ ਯੂਕੇ ਦੇ ਵਿੱਚ, ਦੀਦੀ ਦੀ ਨੂੰਹ ਵੀ ਤੇ ਦੀਦੀ ਦਾ ਮੁੰਡਾ ਵੀ। ਆਪਾਂ ਉਹਨਾਂ ਦਾ ਦੋਨਾਂ ਦਾ ਸ਼ਗਨ ਲਾਤਾ, ਠੀਕ ਹੈ ਜੀ। ਤੁਹਾਨੂੰ ਪਤਾ ਬਾਹਰਲੇ ਬੱਚੇ ਤਾਂ ਫਿਰ ਬ੍ਰਾਂਡਡ ਕੱਪੜੇ ਪਾਉਂਦੇ ਨੇ।
ਹਾਂ।
ਬ੍ਰਾਂਡਡ ਕੱਪੜੇ ਪਾਉਂਦੇ ਨੇ ਫਿਰ, ਹਨਾ। ਤੇ ਬਾਕੀ ਆਹ ਆਪਾਂ ਬਿਸਕੁਟ ਲੈ ਲਏ, ਠੀਕ ਆ। ਬਾਕੀ ਹਜੇ ਫਰੂਟ ਲੈਣਾ ਜਾ ਕੇ ਤੇ ਆਪਾਂ ਇੱਕ ਡੱਬਾ ਮਠਿਆਈ ਦਾ ਲੈਣਾ, ਉਹ ਹੁਣ ਲਵਾਂਗੇ ਜਾਂਦੇ ਹੋਏ, ਕਿਉਂਕਿ ਜੇ ਪਹਿਲਾਂ ਲਿਆ ਕੇ ਰੱਖ ਲਵਾਂਗੇ ਫਿਰ ਫਰੂਟ ਤੁਹਾਨੂੰ ਪਤਾ ਹੈ ਨਾ ਗਰਮੀ ਬਹੁਤ ਜ਼ਿਆਦਾ ਆ, ਖਰਾਬ ਹੋ ਜਾਂਦਾ।
ਦਾਦੀ ਨੇ ਨਵਾਂ ਸੂਟ ਸਵਾਇਆ।
ਮੰਮੀ, ਮਠਿਆਈ ਵਾਲੀ ਦੁਕਾਨ ਖੁੱਲ ਗਈ ਹੋਊ?
ਆਪਾਂ ਉੱਥੇ ਹੀ ਲੈ ਲਾਂਗੇ ਮਲੇਰਕੋਟਲੇ।
ਖੁੱਲ ਗਈ ਹੋਊ, ਖੁੱਲ ਗਈ ਹੋਊ।
ਖੁੱਲ ਗਈ ਹੋਊ।
ਚਲੋ ਫਿਰ ਚੱਕੋ।
ਤੁਸੀਂ ਲੈ ਲਿਓ ਉੱਥੇ।
ਆਹ ਪਾਓ ਬੈਗ।
ਉਹਦੇ ਸੈਣ ਕੀ ਆ।
ਅਸੀਂ ਇਹ ਤੋਂ ਲੈ ਲਾਂਗੇ ਮਠਿਆਈ ਵਾਲੇ ਤੋਂ। ਆਹ ਉੱਤੇ ਆਪਾਂ ਚਾੜ ਲੈਂਦੇ ਹਾਂ, ਕਿਉਂਕਿ ਤੁਹਾਨੂੰ ਪਤਾ ਫਿਰ ਬਾਹਰ ਹੀ ਚਮਕਣਗੇ।
ਹਾਂ, ਮੰਦਰ
ਤੇ ਇੱਕ
ਬਿਸਕੁਟ ਆਈ ਪਾ।
ਇਹ ਸਮਾਨ ਆ, ਬਾਕੀ ਮੰਮੀ ਨੇ ਇਹ ਚ ਪਾ ਲਿਆ। ਦੋ ਬੱਚੇ ਵੀ ਸਾਹਮਣੇ ਨੇ ਨਾਲ, ਹਨਾ।
ਆ ਨਿੱਕਾ ਲਿਫਾਫਾ ਵੀ ਇਹ ਚ ਹੀ ਪਾ ਲਓ।
ਉਹ ਵਿੱਚ ਟੁੱਟ ਜਾਣਗੇ ਬਿਸਕੁਟ ਨੇ।
ਇਹ ਚ ਵੀ।
ਹਾਂ।
ਉਹ ਚ ਵੀ।
ਉਹ ਚ ਵੀ।
ਆ ਤਾਂ ਹੀ ਫੜ ਲਾਂਗੇ ਆਪਾਂ।
ਮੇਰੇ ਵਾਲੇ ਪੈਸੇ ਲੈਣੇ ਨੇ ਨਾ?
ਨਾ ਨਾ, ਹੈਗੇ ਪੈਸੇ। ਤੁਸੀਂ ਆ ਲੈ ਕੇ ਚੱਲੋ, ਆ ਤਾਂ ਸਕੂਟਰੀ ਮੂਹਰੇ ਧਰ ਲਿਓ, ਚੰਗਾ ਜੀ।
ਲੈ ਫੜਾ।
ਕੋਈ ਨਾ, ਕੋਈ ਨਾ।
ਦਾਦੀ ਨੂੰ ਉਤਾਰਿਆ।
ਆ ਦੇਖ ਲਓ ਕਿਵੇਂ ਰੁੱਸਿਆ ਪਿਆ।
ਮੈਂ ਤਾਂ ਸੋਨੂੰ ਆਉਣਾ, ਤੂੰ ਦਾਦੀ ਨੂੰ ਉਤਾਰਿਆ।
ਤੂੰ ਹੌਲੀ ਹੌਲੀ ਤੁਰ ਕੇ ਆ ਜਾ, ਇੱਕ ਤਾਂ ਜਦੋਂ ਨੂੰ ਛੱਡੇ। ਨਾ, ਤੁਰ ਕੇ ਨਹੀਂ। ਮਹਾਂਵੀਰ ਦੇ ਮੰਦਰ ਕੋਲੋਂ ਲਿਆਇਓ।
ਦਾਲ ਖਾ ਲਓ ਗਾਇਸ, ਅੱਜ ਓਵਨ ਖਾ ਰਿਹਾ, ਦੇਖੋ ਬੱਸ ਜੇ ਬਹੁਤ ਵਧੀਆ ਲੱਗਦੀ ਆ। ਆ ਨਿੱਕੇ ਜਿਹੇ ਲੱਡੂ ਨੇ, ਕੈਂਡੀਆਂ ਰਹਿੰਦੀਆਂ ਨੇ, ਹੁਣ ਮੈਂ ਦਿਖਾਉਣੀ। ਅਸੀਂ ਵੀ ਇਹ ਖਾਂਦੇ ਹੁੰਦੇ ਛੋਟੇ ਹੁੰਦੇ। ਗਰਮੀ ਬਹੁਤ ਜ਼ਿਆਦਾ ਹੈ, ਮੂੰਹ ਮੱਚ ਗਿਆ ਕਰਾਰੀ ਹੈ। ਮੰਮੀ, ਪਾਣੀ ਵਾਲੀ ਬੋਤਲ ਦਿਓ। ਮਿਰਚਾਂ ਜ਼ਿਆਦਾ ਪਾ ਦਿਆਂ। ਸ਼ੋਮੀ, ਸ਼ੋਮੂ। ਜੋੜੀ ਦਾ ਮੂੰਹ ਮੱਚ ਗਿਆ ਨੇ, ਮਿਰਚ ਜ਼ਿਆਦਾ ਪਾਤੀ ਅੰਕਲ ਨੇ, ਹਨਾ?
ਲੈ, ਇੰਨੀ ਕੁੱਤੇ ਤੇ ਲਾਉਂਦਾ ਕਰੋ।
ਲਓ ਜੀ, ਆਪਾਂ ਪਹੁੰਚ ਗਏ ਕੁੱਪ। ਬੱਸ ਤੋਂ ਉਤਰ ਕੇ ਆਪਾਂ ਨੂੰ ਆਏ ਨੇ ਭਾਜੀ ਗੱਡੀ 'ਚ ਲੈਣ।
ਆ ਇੱਕ
ਬੱਸ ਆ ਸਾਰੇ ਪਾ ਦੇ ਇੱਕ ਥਾਂ ਨੂੰ। ਆਪਾਂ ਲੈਣ ਲੱਗੇ ਸੀ ਫਰੂਟ।
ਚੱਲ ਰੱਖ ਤੂੰ ਸਾਈਡ
ਲੈ ਬੈਠ ਬੱਚੇ, ਜ਼ਿਆਦਾ ਟਾਈਮ ਨਹੀਂ ਗੱਡੀ ਖੜਦੀ ਕਿਉਂਕਿ ਬੱਸਾਂ ਰੁਕਦੀਆਂ ਨੇ। ਥੋੜ੍ਹਾ ਬੈਠ। ਭਾਜੀ ਲੈਣ ਆਏ ਨੇ ਗੱਡੀ 'ਚ ਕਿਉਂਕਿ ਦੀਦੀ ਦੇ ਪਿੰਡ ਨਾ ਬੱਸ ਨਹੀਂ ਖੜਦੀ। ਕਿੰਨੇ ਦੇ ਹੋ ਗਏ ਆਂਟੀ? ਹੋਰ ਠੀਕ ਆ ਮੰਮੀ ਦਾ ਅੰਦਰ ਲੈ ਜਾਓ। ਹਾਂਜੀ। ਸ਼ਮੀ ਕਿੱਥੇ ਆ ਗਿਆ? ਕਿੱਥੇ ਆ ਗਿਆ? ਦੱਸ ਦੇ ਬੂਆ ਨੂੰ। ਬੂਆ ਕੋਲੇ।
LED ਲਗਵਾ ਲਈ।
ਲਓ ਜੀ, ਆਪਾਂ ਪਹੁੰਚ ਗਏ ਦੀਦੀ ਕੋਲੇ। ਮੇਰੀ ਤਾਂ ਦੀਦੀ ਆ, ਤੇਰੀ ਬੂਆ। ਕਹਿੰਦਾ ਦੀਦੀ ਕੋਲੇ ਨਹੀਂ, ਕਹਿੰਦਾ ਬੂਆ। ਮੈਂ ਕਿਹਾ ਮੇਰੀ ਤਾਂ ਦੀਦੀ ਆ। ਕਿੱਥੇ ਆ ਗਿਆ?
ਬੂਆ ਕੋਲੇ।
ਸਾਹਮਣੇ ਬੈਠ।
ਬੈਠ ਪਹਿਲਾਂ, ਬੈਠ।
ਬੂਆ ਦੇ ਸਾਹਮਣੇ ਬੈਠ।
ਉਰੇ ਬੈਠ, ਚੌਂਕੜੀ ਮਾਰ।
ਉੱਥੇ ਗਲਾਸ 'ਚ ਰੱਖ ਲਈ।
ਤੁਸੀਂ ਕੋਕ ਕਿਉਂ ਨਹੀਂ ਪੀਂਦੇ ਮੰਮੀ?
ਮੈਂ ਤੈਨੂੰ ਪਤਾ ਤਾਂ ਹੈਗਾ, ਉਦੋਂ ਮੈਂ ਕੰਮ ਮਾੜਾ ਜਿਹਾ ਪੀਤਾ, ਮੈਂ ਨਹੀਂ ਕਦੇ ਪੀਤੀ।
ਲਿਮਕਾ ਪੀ ਲੋਗੇ ਹੈ? ਸਾਰੇ ਹੀ ਬਣਦੇ ਨੇ, ਜਿਵੇਂ ਕੋਕ ਬਣਦਾ ਉਹ ਵੀ ਲਿਮਕਾ ਬਣਦਾ।
ਮੈਂ ਨਹੀਂ, ਕਾਲਾ ਕਾਲਾ ਜਿਹਾ ਤੁਸੀਂ ਬਸ ਦੇਖਿਆ ਹੋਇਆ ਨਾ ਮੈਂ।
Thank you ਬੋਲ ਦੋ ਫੁੱਫੜ ਨੂੰ।
ਫੇਰ ਹੀ ਤਾਂ ਬੋਲੂੰਗਾ।
ਮੈਂ ਖੋਲਦੀ ਆ, ਕਹਿੰਦਾ ਪਹਿਲਾਂ ਖੋਲ ਦੋ ਫਿਰ thank you ਬੋਲੂੰਗਾ। ਲੈ ਜੋ ਵੀ ਖੋਲ ਦੇ।
ਬੋਲੋ ਬੱਪਣ ਜੀ ਨੂੰ thank you ਹੁਣ।
ये दोनों मेरी हो।
ਦੀਦੀ ਦੇ ਘਰ ਦੇ ਸਾਹਮਣੇ ਨਾ ਦੁਕਾਨ ਹੈਗੀ, ਉਹ ਮੋਰੀ ਵਿੱਚ ਦੀ ਦਿਸਦੀ ਆ ਦੁਕਾਨ। ਕਹਿੰਦਾ ਮੈਨੂੰ ਹੁਣੀ ਡੈਰੀ ਮਿਲਕ ਲਿਆ ਕੇ ਦਿਓ, ਹਨਾ? ਫੁੱਫੜ ਨੇ ਲਿਆ ਕੇ ਦਿੱਤੀ ਆ।
आ जाऊं मैं?
ਜੋ ਵੀ ਨਾ ਛੇੜਨਾ,
ले फेंक क्या।
ਇੱਥੇ ਹੀ ਰੱਖ ਲੈ ਆਪਦੇ ਕੋਲ।
ਮੰਮਾ।
ਹਾਂ, ਕੀ ਖੇਡੇਗਾ ਹੁਣ? ਬੂਆ ਨਾਲ ਲੁੱਡੋ ਖੇਡੇਗਾ?
ਹਾਂ, ਬੂਆ ਨਾਲ ਲੁੱਡੋ ਖੇਲੂ।
ਚੈਸ ਉਹ ਕਿਹੋ ਜਿਹੀ ਹੁੰਦੀ ਆ?
ਜਿਵੇਂ ਬਲੈਕ ਵਾਈਟ ਨਹੀਂ ਹੁੰਦਾ।
ਅੱਛਾ, ਉਹ ਬੂਆ ਨਾਲ ਖੇਡੇਗਾ? ਬੂਆ ਨੂੰ ਆਉਂਦੀ ਆ ਖੇਡਣੀ? ਠੀਕ ਆ, ਖੇਡੂਗੀ ਬੂਆ ਤੇਰੇ ਨਾਲ, ਠੀਕ ਆ? ਫੁੱਫੜ ਨੂੰ ਖੜਾ ਲੇਗਾ, ਵੀਰੇ ਨੂੰ?
ਚਲਾਉਂਗਾ।
ਠੀਕ ਆ, ਗੁੱਡ ਬੁਆਏ ਆ ਸੋਮੂ ਤਾਂ। ਮੈਂ ਦੀਦੀ ਬੱਚਿਆਂ ਦੇ ਦੋਨਾਂ ਦੇ ਸ਼ਗਨ ਹੀ ਲਾਤਾ। ਫਿਰ ਮੈਂ ਕਿਹਾ ਭਾਈ ਬੱਚੇ ਤਾਂ ਸਾਡੇ ਬ੍ਰਾਂਡਡ ਕੱਪੜੇ ਪਾਉਂਦੇ ਨੇ, ਉਹ ਤਾਂ ਕੋਈ ਬਾਹਰ ਗਏ ਹੋਏ ਨੇ ਹਨਾ। ਦੋਨਾਂ ਬੱਚਿਆਂ ਦਾ ਸ਼ਗਨ ਲਾਤਾ, ਮਹਿਕ ਦਾ ਵੀ ਲਾਤਾ
रोशनी वाली ਹੁੰਦੀ ਆ।
ਠੀਕ ਹੈ,
ਤੇ ਉਹਦਾ ਚਮਨ ਦਾ ਵੀ ਲਾਤਾ। ਤੇ ਆ ਭਾਜੀ ਦਾ ਸੂਟ ਹੈ, ਤੁਹਾਡਾ ਸੂਟ ਆ।
ਠੀਕ।
ਤੇ ਬਾਕੀ ਖੁਸ਼ ਹੋ ਹੁਣ ਤੁਸੀਂ? ਖੁਸ਼ ਰਿਹਾ ਕਰੋ,
ਬਾਹਲੇ ਜ਼ਿਆਦਾ। ਮੇਰੇ ਭਾਈ ਨੂੰ ਰੱਬ ਬਾਹਲੀਆਂ ਬਾਹਲੀਆਂ ਤਰੱਕੀਆਂ ਬਖਸ਼ੇ।
ਟੈਨਸ਼ਨ ਨਾ ਲਿਆ ਕਰੋ। ਅਸੀਂ ਤਾਂ ਆਪ ਕਹਿੰਦੇ ਵੀ ਉਹਦੀ ਕਮਾਈ 'ਚ ਰੱਬ ਬਰਕਤ ਪਾਵੇ, ਮੈਂ ਹੋਰ ਵੱਧ ਲੈ ਕੇ ਆਵਾਂ।
ਹਾਂ, ਸਹੀ ਗੱਲ ਆ ਹਾਂ, ਹੋਰ ਵੱਧ, ਉਹੀ ਤਾਂ ਗੱਲ ਆ।
ਹਾਂ ਸਹੀ ਹੈ।
ਨਹੀਂ, ਆਹੀ ਬਹੁਤ ਜ਼ਿਆਦਾ।
ਨਹੀਂ ਫਿਰ ਬੱਚਿਆਂ ਦੇ ਵੀ ਨਾਲ ਲੈ ਕੇ ਆਵਾਂ।
ਹਾਂ
ਹੁਣ ਚੱਲ ਆਇਆ ਵੀ ਉਹਨਾਂ ਨੂੰ ਸ਼ਗਨ ਦੇਤਾ ਵਿਚਾਰਿਆਂ ਨੂੰ, ਵੀ ਉਹਨਾਂ ਦੇ ਵੀ ਭਾਈ ਵਧੀਆ ਕੱਪੜੇ ਲੈ ਕੇ ਆਈਏ ਅੱਗੇ ਤੋਂ ਹਨਾ, ਵੱਧ ਤੋਂ ਵੱਧ ਪਰਮਾਤਮਾ ਉਹਦੀ ਤਰੱਕੀ ਕਰੇ ਗੱਗੂ।
ਹਾਂ, ਨਹੀਂ ਨਹੀਂ, ਬਹੁਤ ਸੋਹਣੇ, ਬਹੁਤ ਜ਼ਿਆਦਾ, ਬਹੁਤ ਇੰਨਾ ਮੇਰੇ।
ਲਓ ਜੀ, ਆਪਣੀ ਰੋਟੀ ਬਣ ਕੇ ਤਿਆਰ ਆ। ਦੀਦੀ ਲੱਗੇ ਹੋਏ ਨੇ ਰੋਟੀ ਬਣਾਉਣ। ਇੱਧਰ ਸਲਾਦ ਕੱਟ ਕਰ ਲਿਆ ਤੇ ਸਬਜ਼ੀ ਮੈਂ ਪਾ ਲਈ ਪਲੇਟਾਂ ਦੇ ਵਿੱਚ, ਤੇ ਇੱਧਰ ਦੀਦੀ ਬਣਾ ਰਹੇ ਨੇ ਰੋਟੀ। ਜੋ ਵੀ ਭੁੱਖ ਲੱਗੀ ਆ? ਜੋ ਵੀ ਨੂੰ ਭੁੱਖ ਲੱਗੀ ਆ ਨਾ।
ਚਮਚੇ।
ਸੋਹਮ ਨੂੰ ਦੇਤੀ ਕਿਉਂਕਿ ਸੋਹਮ ਸਬਜ਼ੀ ਨਹੀਂ ਖਾਂਦਾ ਹੈਗਾ, ਉਹਨੂੰ ਨਾ ਦਹੀਂ ਨਾਲ ਪਰੌਂਠੀ ਬਣਾਤੀ ਫਿਰ ਦੀਦੀ ਨੇ। ਲਓ ਜੀ, ਮੰਮੀ ਵੀ ਲੱਗੇ ਨੇ ਰੋਟੀ ਖਾਣ ਤੇ ਸੋਹਮ ਵੀ ਖਾ ਰਿਹਾ।
ਬੰਦ ਨੂੰ ਕਰੇ ਖਾ ਲੂਗਾ।
ਇੱਧਰ ਮੈਂ ਤੇ ਸੋਹਮ ਜੋ ਵੀ ਖਾ ਰਿਹਾ, ਜੋ ਵੀ ਆ ਬੈਠਾ ਹਨਾ। ਜੋ ਵੀ ਟੇਸਟੀ ਆ ਪਨੀਰ ਦੀ ਸਬਜ਼ੀ ਬੂਆ ਦੀ, ਕਿੰਨੀ ਸਵਾਦ ਬਣਾਉਂਦੀ ਆ ਨਾ ਬੂਆ ਸਬਜ਼ੀ। ਟਿਊਸ਼ਨ ਨਹੀਂ ਜਾਂਦਾ, ਉਰੇ ਆ ਕੇ ਮੁੱਕਰ ਗਿਆ। ਇਹਦਾ ਲੱਗਣਾ ਅੱਜ ਟਿਊਸ਼ਨ। ਹੁਣ ਅਸੀਂ ਚੱਲੇ ਆ ਦੂਸਰੀ ਦੀਦੀ ਦੇ ਘਰ, ਉਹਨਾਂ ਦਾ ਘਰ ਥੋੜਾ ਜਿਹਾ ਫਰਕ ਨਾਲ ਆ, ਗਲੀ 'ਚ ਤੁਰੇ ਜਾਂਦੇ ਆ। ਉਹ ਦੀਦੀ ਆਉਂਦੇ ਪਿੱਛੇ ਸੋਮੀ ਜੋ ਵੀ ਉਰੇ ਆ ਕੇ ਨਾ, ਹਾਏ ਇੱਥੇ ਨਾਲੀਆਂ ਵੱਡੀਆਂ ਨੇ।
ਪਹਿਲਾਂ ਇੱਥੇ ਸਫਾਈ ਹੁੰਦੀ ਸੀ ਆਪਣੀ ਥੋੜੀ।
ਆ ਜਾ ਸੋਮੀ, ਮੇਰਾ ਹੱਥ ਫੜ ਲਾ। ਨਾਲੀਆਂ ਨੇ ਵੱਡੀਆਂ ਵੱਡੀਆਂ।
ਬਸ ਮੰਮੀ।
ਆ ਨਹੀਂ ਮਾਰੇ ਦਾ ਕੰਮ ਚੱਕਰ ਜਿਹਾ ਹਨਾ।
ਬਸ ਮੰਮੀ ਕਿਉਂ ਨਹੀਂ ਆਂਦਾ? ਪੇਪਰ ਆ ਕੱਲ ਨੂੰ ਮੈਥ ਦਾ।
ਆਉਂਦਾ।
ਦੀਦੀ ਤਾਂ ਕਹਿੰਦੀ ਹਜੇ ਰਹਿੰਦੀ ਆ ਰਿਵੀਜ਼ਨ ਕਰਨ ਵਾਲੀ।
ਓਏ, ਜੋ ਰਹਿ ਗਈ ਆ।
ਫੇਰ
ਮੇਨ ਬੁੱਕ ਤਾਂ ਮੈਂ ਕਰ ਲਈ।
ਜੇ ਰਾਤ ਕਰ ਲੈਂਦਾ ਫੇਰ ਵਧੀਆ ਨਾ ਰਹਿੰਦਾ।
ਉਹ ਤਾਂ ਮੈਂ ਹੁਣ ਕਰ ਲੂੰਗਾ।
ਚਲੋ ਸਹੀ ਹੈ, ਦੇਖ ਲਾਂਗੇ ਬਾਕੀ।
ਰਾਤ ਨੂੰ।
ਮੈਂ ਤਾਂ ਭੁੱਲ ਗਿਆ, ਭੁੱਲ ਗਿਆ।
ਆ ਵੀਰੇ ਦਾ ਕਾਰਡ ਚੱਕ ਲਿਆ।
ਚਲ ਕੋਈ ਨਾ, ਜਾਂ ਮੈਨੂੰ ਦੇ ਦੇ।
ਤਿਆਰ ਹੋਈਆਂ ਪਈਆਂ ਨੇ। ਦੀਦੀ 12 ਵਜੇ ਦੁਪਹਿਰੇ ਨਹੀਂ ਲਾਉਂਦੇ? ਦੁਪਹਿਰੇ ਕਿਉਂ ਲਾਉਂਦੇ ਨੇ? ਸ਼ਾਮ ਨੂੰ ਹੁੰਦੀਆਂ ਨੇ। ਅੱਛਾ ਅੱਛਾ।
ਸਪਾਈਡਰਮੈਨ ਹੋਏ।
ਆ ਜਾ ਭੱਜ ਕੇ। ਅੰਦਰ ਵੜੇ ਬੈਠੇ ਨੇ। ਹੁਣ ਆਪਾਂ ਬੂਆ ਕੇ ਨੂੰ ਸੁੱਤੇ ਪਿਆਂ ਨੂੰ ਠਾਲ ਦਾਂਗੇ। ਨੀਨੀਆਂ ਕਰਦੇ ਹੋਣਗੇ ਬੂਆ ਕੇ, ਕਹਿ ਦਾਂਗੇ ਬੰਦੇ ਆ ਗਏ, ਬੰਦੇ ਆ ਗਏ।
ਬੰਦੇ ਆ ਗਏ, ਬੰਦੇ ਆ ਗਏ।
ਆ ਦੀਦੀ ਅਸੀਂ ਬਲੌਗ ਬਣਾ ਲਈਏ।
ਸਤਿ ਸ਼੍ਰੀ ਅਕਾਲ।
ਮੈਂ ਕਿਹਾ ਥੋੜਾ ਜਿਹਾ, ਮੈਂ ਦੀਦੀ ਆਏ ਨਹੀਂ ਸੀ ਬਲੌਗ 'ਚ।
ਹਾਈ।
ਕਿਵੇਂ ਹੋ, ਠੀਕ ਹੋ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਹਾਂਜੀ ਵਧੀਆ।
ਆਪਾਂ ਆਏ ਨਹੀਂ ਗਏ ਆਪਾਂ। ਸ਼ੁਕਰ ਆ ਮੈਂ ਦੱਸ ਦਿੰਦੇ, ਮੈਂ ਤੇਲ ਚੋ ਦਿੰਦੀ। ਹਾਂ,
ਹਾਂ, ਤੇਲ ਚੋਣ ਦਾ ਜ਼ਰੂਰੀ ਸੀ।
ਤੇਲ ਚੋ ਦਿੰਦੀ, ਮੈਂ ਕਿਹਾ ਮੈਂ ਦੱਸ ਦਿੰਦੀ।
ਸਹੀ ਗੱਲ ਆ।
ਉਹਦੇ ਅੰਦਰ ਬਸ।
ਬੋਲ, ਕਿੰਨੇ ਵਜੇ ਤੁਰਨਾ ਬੂਆ ਕੋਲੋਂ? ਹੈ ਕਿੰਨੇ ਵਜੇ?
ਮੈਨੂੰ ਨਾ ਲੈ ਜੀ ਪੁੱਤ, ਮੈਂ ਵੀ ਗਲ ਚ ਚੁੰਨੀ ਜਿਹੀ ਲੈ ਲਾਂ।
ਕਿੰਨੇ ਵਜੇ ਤੁਰਨਾ?
4:30।
ਮੈਂ ਤਾਂ ਉਹ ਮੈਂ ਬੇਟੀ
ਜੋ ਵੀ ਨੇ ਜਾਣਾ ਟਿਊਸ਼ਨ ਤੇ 3:30। ਜੋ ਵੀ ਦਾ ਮੈਸੇਜ ਆ ਗਿਆ, ਜੋ ਵੀ ਕਹਿੰਦਾ ਮੰਮਾ ਆਪਾਂ ਇੱਥੋਂ 4:30 ਚੱਲਾਂਗੇ ਬੂਆ ਕੋਲ।
ਹੋਰ
ਪੇਪਰ ਆ ਕੱਲ ਨੂੰ ਮੈਥ ਦਾ।
ਆਉਂਦਾ।
ਪਤਾ ਹੀ ਆ ਆਉਂਦਾ।
ਮੈਂ ਘਰੇ ਪੜ ਲੂੰ।
ਚੱਲ ਤੀਆਂ ਦਿਖਾ ਕੇ ਲਈਏ ਤੈਨੂੰ।
ਫਿਰ ਬੂਆ ਕਹ ਦਿੱਤੀ ਜਾਂਦੇ ਤੇ।
ਆ ਦੀਦੀ ਹੁਣੇ ਨੇ ਜਾਣਾ ਤੀਆਂ। ਚਾਹ ਪੀ ਲਓ ਬਈ ਸਾਰੇ ਜਾਣੇ। ਦੀਦੀ ਤੁਸੀਂ ਜਾਓਗੇ ਤੀਆਂ ਤੇ?
ਹਾਂ,
ਚੂੜੀਆਂ ਤਾਂ ਪਾਈਆਂ ਨਹੀਂ।
ਚੂੜੀਆਂ ਮਹਿੰਦੀ ਤੇ ਲਾਈ ਫਿਰਦੀ ਆ ਮੈਂ।
ਦੀਦੀ ਨੇ ਮਹਿੰਦੀ ਲਵਾਈ ਹੈ, ਦੇਖੋ ਕਿੰਨੀ ਸੋਹਣੀ ਲੱਗਦੀ ਹੈ ਮਹਿੰਦੀ।
ਨੇਲ ਪੇਂਟ, ਨੇਲ ਪੇਂਟ ਵੀ ਦਿਖਾ ਨੇਲ ਪੇਂਟ ਵੀ ਲਾਈ ਆ ਲੈ।
ਹਾਂ ਸੋਹਣੀ ਲੱਗਦੀ ਹੈ।
ਨੇਲ ਪੇਂਟ ਵੀ ਦਿਖਾ ਦੇ।
ਚੂੜੀਆਂ ਵੀ ਪਾਉਣੀਆਂ ਸੀ ਦੀਦੀ, ਤੁਸੀਂ ਵੀ ਨਹੀਂ ਪਾਈਆਂ।
ਚੂੜੀਆਂ ਮਿਲੀਆਂ, ਚੂੜੀਆਂ ਮੈਨੂੰ ਲੱਗਦਾ ਆਪਣੇ ਹੈ ਇਹਨਾਂ ਦੇ ਹੈ ਨਹੀਂ ਗੀਆਂ ਹੈ।
ਹੈ ਤਾਂ ਬਸ ਸਹੀ ਹੈ। ਉਹਦਾ ਕੜਾ ਵੀ ਛੱਡਤਾ ਉਹਨੇ, ਕੜਾ ਵੀ ਛੱਡਤਾ ਉਹ।
ਕੜਾ ਤਾਂ ਇਹ ਪਹਿਲਾਂ ਪਹਿਲਾਂ ਤੋਂ ਹੀ ਨਹੀਂ ਪਾਉਂਦੀ।
ਨਹੀਂ ਪਾਇਆ।
ਨਹੀਂ ਨਹੀਂ, ਮੈਂ ਕਿਹਾ ਦੁਕਾਨ ਵਾਲੀਆਂ ਦੇ ਹੈਗੀਆਂ ਸੀ।
ਕੰਚ ਦੀਆਂ ਪਵਾ ਲਿਓ ਥੋੜੀਆਂ ਥੋੜੀਆਂ।
ਉਹ ਮੈਂ ਕਿਹਾ ਪ੍ਰਿਆ ਪੁੱਛਦੀ ਸੀ ਉਹਨਾਂ ਨੂੰ, ਆਪ ਸੋਫੀ ਉਹਨਾਂ ਨੂੰ, ਕਹਿੰਦੀ ਸੀ ਮਿਲ ਗਈਆਂ ਚੂੜੀਆਂ।
ਹਾਂ, ਕੰਚ ਦੀ। ਸੋਫੇ ਬਈ।
ਉਹ ਕਹਿੰਦੀ ਵੀ ਹਾਂ ਉਧਰੋਂ ਮਿਲ ਗਈ।
ਮੈਂ ਦੋਨੋਂ ਖੜੇ ਹੋ ਕੇ ਦੇਖ ਲਓ।
ਲੈ ਦੇਖ ਲੈ, ਲੈ ਦੇਖ, ਫੜ ਕੇ ਦੇਖ ਲੈ,
ਲੈ ਦੇਖੋ ਬਈ, ਦੋਨੇ ਖੜਾ ਹੋ ਕੇ ਦੇਖੋ। ਉਹ ਖੜੇ ਹੋ ਜਾ, ਤੁਸੀਂ ਵੀ ਖੜੇ ਹੋ ਜਾ, ਬੂਆ ਖੜੀ ਹੋ ਗਈ।
ਲੈ ਦੇਖ,
ਇੱਧਰ ਦੇਖੋ ਲੋ।
ਹਾਈਟ
ਉਹ ਖੜੇ ਹੋ ਜਾ,
ਲੈ ਦੇਖ,
ਵਾਲਾ ਖਰਾਬ।
ਉਧਰ ਜਾਓ ਬੂਆ ਕੋਲੇ।
ਲੈ ਦੇਖ, ਮੈਂ ਵੱਡੀ ਆ ਜਾ।
ਮੈਂ ਖੜਾ ਹੋਊਗਾ।
ਹੁਣ ਦੇਖ ਲੈ ਵੱਡੀ।
ਹਾਏ ਹਾਏ।
ਹੋਰ ਫਿਰ ਮੈਂ ਛੋਟੀ
ਇਹ ਤਾਂ ਛੋਟੀ ਗੱਲ ਹੈ ਫੇਰ ਹੁਣ।
ਇਹ ਛੋਟੀ ਬੂਆ, ਇਹ ਵੱਡੀ ਬੂਆ। ਆ ਵੱਡੀ ਬੂਆ, ਆ ਛੋਟੀ ਬੂਆ। ਪਤਾ ਲੱਗ ਗਿਆ ਹੁਣ?
ਹੁਣ ਲੱਗਿਆ ਪਤਾ ਇਹਨੂੰ।
ਹੁਣ ਪਤਾ ਲੱਗਿਆ।
ਯਕੀਨ ਨਹੀਂ ਸੀ ਹੈਗਾ ਇਹਨੂੰ, ਯਕੀਨ ਨਹੀਂ ਸੀ।
ਇਹਨੇ ਹਾਈਟ ਕਰਕੇ ਯਕੀਨ ਕਰਿਆ।
ਕਹਿੰਦਾ ਸੇਮ ਨਹੀਂ ਹੈਗੀ।
ਹਾਈਟ ਕਰਕੇ ਯਕੀਨ ਕਰਿਆ।
ਬੁਆ ਕੀ ਕਰੇ?
ਹੁਣ ਆ ਬੂਆ ਕੀ ਘਰੇ ਨਹੀਂ ਰਹਿਣਾ।
ਉਧਰ ਹੀ ਬੂਆ
ਬੂਆ ਕੇ ਘਰੇ ਬੈਠੇ ਆ ਹੁਣ ਆਪਾਂ।
ਇਹ ਦੋਨੇ ਬੂਆ ਨੇ ਆਪਣੀਆਂ, ਦੋਨੇ ਬੂਆ ਨੇ ਆਪਣੀਆਂ।
ਆਪਣੇ ਘਰੇ ਆ ਗਏ।
ਹਾਂ, ਇਹ ਆਪਣੇ ਘਰੇ ਆਏ ਤਾਂ ਹੈਗੇ ਸੀ।
ਮੇਰੀਆਂ ਕੁੜੀਆਂ ਨੇ ਇਹ।
ਆਪਣੇ ਘਰੇ
ਮੇਰੇ ਵੀ ਨੇ।
ਤੇਰੇ ਵੀ ਨਾ ਕੁੜੀਆਂ।
ਆਪਣੇ ਘਰੇ ਆਏ ਸੀ ਪਾਠ ਤੇ, ਭੁੱਲ ਗਿਆ ਤੂੰ?
ਇਹ
ਫੇਰ ਇਹ ਦੋਨੇ ਬੂਆ ਨੇ, ਇੱਕ ਵੱਡੀ ਬੂਆ, ਇੱਕ ਛੋਟੀ ਬੂਆ, ਠੀਕ ਆ? ਹੁਣ ਤੈਨੂੰ ਯਕੀਨ ਆ ਗਿਆ?
ਹੁਣ ਯਕੀਨ ਆ ਗਿਆ, ਹਾਈਟ ਮਿਲ ਕੇ ਯਕੀਨ ਆਇਆ ਇਹਨੂੰ।
ਓਏ, ਤੈਨੂੰ ਕੀ ਸੋਮ ਆ, ਉਹਦੀ ਮੈਂ ਨਾਨੀ ਆ।
ਤੇਰੀ
ਆ ਇੱਧਰ ਸੋਮਨ ਦੀ ਤੇ ਜਸਨ ਦੀ ਦੀਦੀਆਂ ਦੀ ਤੇ ਦੀਦੀਆਂ ਦੀ ਨਾਨੀ ਆ ਮੈਂ।
ਨਾ ਓਏ।
ਤੇਰੀ ਦਾਦੀ ਹੈ, ਇਹਨਾਂ ਦੀ ਨਾਨੀ ਆ। ਜਿਵੇਂ ਤੇਰੀ ਦਾਦੀ ਹੈ, ਇਹਨਾਂ ਦੀ ਨਾਨੀ ਆ।
ਮੈਂ।
ਮੈਂ ਤੂੰ ਹੀ ਆ ਸਾਰਾ ਕੁਝ।
ਮੇਰਾ।
ਅੱਠਵੀਂ ਜੇ ਥੱਕ ਜਾਏਗਾ ਹੁਣ ਤਾਂ।
ਨਹੀਂ ਥੱਕਦਾ।
ਹੁਣ ਤਾਂ ਪਤਾ ਲੱਗ ਗਿਆ।
ਹਾਂ, ਪਤਾ ਲੱਗਿਆ।
ਹੁਣ ਲੱਗ ਗਿਆ ਪਤਾ।
ਹੁਣ ਕਿਹੜੀ ਵੱਡੀ ਭੂਆ?
ਹੁਣ ਨਾ ਤੇਰੇ ਡੈਡੀ ਫੋਨ ਕਰਕੇ ਦੱਸਦੀ।
ਕੌਣ ਵੱਡਾ?
ਕੌਣ ਵੱਡਾ, ਹਾਂ ਦੱਸਦੀ। ਤੇਰੇ ਡੈਡੀ ਤੋਂ ਵੀ ਵੱਡੀ ਆ ਮੈਂ।
ਹਾਂ, ਡੈਡੀ ਤੋਂ।
ਹਾਂ।
ਡੈਡੀ ਤਾਂ ਵੱਡੇ ਨੇ।
ਤੇਰੇ ਡੈਡੀ ਤੋਂ ਵੀ ਵੱਡੀ ਆ ਮੈਂ।
ਨਾ, ਡੈਡੀ ਤਾਂ ਵੱਡੇ ਨੇ ਮੇਰੇ।
ਮੇਰੇ ਡੈਡੀ ਵੱਡੇ ਨੇ।
ਲਓ ਜੀ, ਟਾਈਮ ਵੱਜ ਗਏ ਨੇ 2:45 ਤੇ ਅਸੀਂ ਆ ਗਏ ਘਰ ਵਾਪਸ, ਕਿਉਂਕਿ ਜੋ ਵੀ ਨੇ ਜਾਣਾ ਸੀ ਟਿਊਸ਼ਨ। ਤੇ ਲੱਡੂ ਨੂੰ ਮੈਂ ਬਣਾ ਕੇ ਦੇਤਾ ਬਨਾਨਾ ਸ਼ੇਕ ਆਉਣ ਸਾਰੀ। ਮੈਂ ਕਿਹਾ ਤੂੰ ਬਨਾਨਾ ਸ਼ੇਕ ਪੀ ਤੇ ਟਿਊਸ਼ਨ ਤੇ ਜਾ ਕੇ ਪੜ੍ਹੀਂ। ਫਿਰ ਮੈਂ ਬਣਾਈ ਆ ਚਾਹ, ਹੋ ਗਏ ਸਾਨੂੰ 10 ਮਿੰਟ ਆਏ ਨੂੰ। ਆ ਦੇਖੋ, ਹੁਣੀ ਚਾਹ ਬਣਾਈ ਆ। ਹਜੇ ਮੈਂ ਕੱਪਾਂ ਦੇ ਵਿੱਚ ਪਾਉਣੀ ਆ, ਸੋ ਹੁਣ ਦੀ ਠੰਡੀ ਕਰ ਲੈਂਦੇ ਆ। ਤੇ ਮੈਂ ਤੇ ਮੰਮੀ ਤਾਂ ਗਰਮੀ ਪੀਵਾਂਗੇ, ਕੱਪਾਂ ਦੇ ਵਿੱਚ ਪਾ ਲਈਏ। ਸਵੇਰ ਦੇ ਕੱਪ ਵੀ ਅਸੀਂ ਮਾਂਜਣ ਵਾਲੇ ਛੱਡ ਕੇ ਧੋਣ ਵਾਲੇ ਹੋਰ ਲੈ ਲੈਂਦੇ ਆ। ਤੇ ਦੀਦੀ ਹੁਣੀਆਂ ਕੋਲੋਂ ਆਪਾਂ ਆ ਗਏ ਸੀਗੇ, ਕਿਉਂਕਿ ਟਾਈਮ ਨਾਲ ਹੀ ਚੱਲ ਪਏ ਸੀ। ਜੋ ਵੀ ਤਾਂ ਹਜੇ ਕਹਿੰਦਾ ਸੀ ਮੰਮਾ ਮੈਂ ਟਿਊਸ਼ਨ ਨਹੀਂ ਲਾਉਣੀ, ਆਪਾਂ ਲੇਟ ਚੱਲਾਂਗੇ। ਫਿਰ ਤੁਹਾਨੂੰ ਪਤਾ ਹਨਾ ਪੇਪਰ ਜ਼ਰੂਰੀ ਨੇ, ਫਿਰ ਹਨਾ ਔਖਾ ਹੋ ਜਾਂਦਾ ਐਵੇਂ ਛੁੱਟੀ ਕਰਕੇ। ਫਿਰ ਟੀਚਰ ਕਹਿਣਗੇ ਵੀ ਸਾਡੇ ਤੇ ਗੱਲ ਆਉਂਦੀ ਹੈ ਵੀ ਬੱਚਾ ਤੁਸੀਂ ਨੇ ਨਹੀਂ ਭੇਜਿਆ, ਵੀ ਫਿਰ ਤੁਸੀਂ ਕਹੋਗੇ ਬੱਚਾ ਹਨਾ ਬੱਚੇ ਦੇ ਪੇਪਰ ਚੋਂ ਨੰਬਰ ਘੱਟ ਆਏ ਆ, ਤਾਂ ਕਰਕੇ ਦਿੱਕਤ ਆ ਜਾਂਦੀ ਆ। ਮੈਂ ਕਿਹਾ ਚਲੋ ਕੋਈ ਨਾ ਬੱਚੇ, ਫਿਰ ਮੇਰੀ ਦੀਦੀ ਪਤਾ ਹੁਣ ਰੱਖੜੀਆਂ ਤੇ ਆਉਣਗੇ। ਮੈਂ ਕਿਹਾ ਕੋਈ ਨਾ, ਦੀਦੀ ਹੁਣੀ ਰਾਤ ਰਹਿ ਕੇ ਜਾਣਗੇ, ਕੋਈ ਗੱਲ ਨਹੀਂ। ਤੇ ਬਾਕੀ ਚਲੋ ਠੀਕ ਹੈ ਜੀ, ਹੁਣ ਚਾਹ ਪੀ ਲਈਏ, ਗਰਮੀ ਬਹੁਤ ਜ਼ਿਆਦਾ ਆ, ਬੁਰਾ ਹਾਲ ਹੋ ਗਿਆ। ਬੱਸਾਂ ਤੇ ਸਫ਼ਰ ਕਰਨਾ ਬਹੁਤ ਔਖਾ ਹੋ ਜਾਂਦਾ ਬੱਚਿਆਂ ਨਾਲ। ਚਾਹ ਪੀ ਲਓ ਤੁਸੀਂ ਵੀ ਜਿਹਨੇ ਜਿਹਨੇ ਪੀਣੀ ਆ। ਦੇਖੋ, ਕਰਾਰੀ ਕਰਾਰੀ ਚਾਹ ਪੀ ਲਓ, ਕਰਾਰੀ ਕਰਾਰੀ। ਮੰਮੀ ਨੂੰ ਵੱਧ ਦਿੰਦੀ ਆ ਕਿਉਂਕਿ ਮੰਮੀ ਵੱਧ।